ਤੈਨੂੰ ਲੱਗ ਜਾਂਦਾ ਫੇਰ।
ਉਹ ਤੇਰਾ ਸਮਾਨ ਫੜਾਉਣਾ ਤੈਨੂੰ।
ਇੱਕ ਲਾ ਲੋ।
ਲੀਡ ਮਾਰ ਦੇ ਬਾਈ ਯਾਰ, ਬਾਕੀ ਬਾਅਦ ਆਉਣੀ
ਮੇਰੇ ਯਾਦ ਕਰਾ ਦੀ, ਰਿਕਵਰ ਕਰਨੇ ਆ ਚੰਗਾ। ਉਹ ਵੀਡੀਓ ਇੱਕ, ਇੱਕ ਸ਼ਾਟ ਦੇਖਦਾ ਉਹ ਚ ਰਿਸਾਈਕਲ ਵਿੱਚ ਪਿਆ। ਕੱਟੋ ਯਾਰ ਸ਼ਾਟ, ਮੈਨੂੰ ਹਲਕਤ ਆਈ ਜਾਂਦੀ।
ਕਿਹੜਾ ਲੀਡ ਮਾਰਤਾ?
ਡਿਲੀਟ ਕੋਈ ਨਹੀਂ ਮਾਰਿਆ ਸੁੱਖੇ, ਮੈਂ ਆਪੇ ਕੱਟ ਲੂੰਗੀ।
ਇੱਕ ਮਾਰੇ ਫਿਰ।
ਫਿਰ ਕੋਈ ਨਾ, ਮੈਂ ਆਪੇ ਕੱਟ ਕੱਟ ਲੂੰਗੀ, ਆਪੇ ਰਿਕਵਰ ਕਰ ਲੂੰਗੀ।
ਓਏ ਫੇਸ
ਅੱਗ ਦੀ ਨਾਲ ਆ ਇਹ। ਕੋਈ ਨਾ, ਬਾਅਦ ਚੋਂ ਕੱਢ ਲਾਂਗੇ।
ਕਾਹਨੂੰ ਟਾਈਮ ਕਾਹਨੂੰ ਵੇਸਟ?
ਹੋਰ ਟਾਈਮ ਵੇਸਟ ਨਾ ਕਰ, ਲਵਲੀ ਕਹੂਗਾ ਵੀ ਇਹਨੇ ਹਾਲੇ ਤੱਕ ਸੀਨ ਹੀ ਨਹੀਂ ਕੱਢਿਆ ਗਿਆ।
ਤੂੰ ਕਿੱਧਰ ਕਿੱਧਰ ਦੀ ਗੱਲ ਕਿੱਧਰ ਲੈ ਗਿਆ?
ਉਹ ਤੈਨੂੰ ਦੱਸਦਾ, ਭੈਣ ਦਾ ਜਵਾਨੀ ਪਏ ਅਸੀਂ ਬਥੇਰੀਆਂ ਉਹ ਕਰਿਆ ਇੱਕ ਦੂਜੇ ਦਾ ਮੋਹ, ਮੋਹ ਤਾਂ ਮੇਰਾ ਕਰਦੀ ਸੀ ਉਹ ਭੈਣ ਦਾ।
ਮੇਰੇ ਭਾਪੇ ਨਾਲ ਨਹੀਂ ਉਹ ਕਰਿਆ ਕੁਛ?
ਨਹੀਂ, ਉਹਦੇ ਨਾਲ ਨਹੀਂ ਕਰਿਆ। ਉਹ ਤਾਂ ਭੈਣ ਦੀ ਸਾਰੀ ਦਿਹਾੜੀ ਦਿਹਾੜੀ ਤੇ ਤਾਂ ਫਿਰੀ ਜਾਂਦਾ ਉਹ।
ਉਹ ਫਿਰ ਦਿਹਾੜੀ ਦੀ ਨਰਮਾ ਚੁਗਦਾ ਹੁੰਦਾ ਨਾ, ਹੋਰ ਕੀ ਕਰਦੇ ਹੁੰਦਾ?
ਐ ਨਹੀਂ, ਉਹ ਤਾਂ ਸਾਡੇ ਆਉਂਦੀ ਹੁੰਦੀ ਸੀ ਨਰਮਾ ਚੁਗਣ, ਮੈਂ ਹੁੰਦਾ, ਲੀਲਾ ਹੁੰਦਾ, ਅਸੀਂ ਇਕੱਠੇ ਖਾਂਦੇ ਰੋਟੀ ਰਾਟੀ।
ਓਹੋ, ਮੇਰੇ ਪਾਪਾ ਨਹੀਂ ਖਾਂਦਾ ਸੀ।
ਨਹੀਂ, ਉਹ ਨਹੀਂ ਖਾਂਦਾ, ਉਹ ਤਾਂ ਵਰਤ ਹੀ ਰਹਿੰਦਾ ਉਹ ਤਾਂ ਭੈਣ ਦੀ। ਹਾਂ, ਆਹਾਂ, ਮੈਂ ਤਾਂ ਐ ਕਹਿਣਾ ਹੈ ਓਏ, ਤੇਰੀ ਬੀਬੀ ਭੈਣ ਦਾ ਚਾਰ ਦਿਨ ਹੋ ਗਏ ਪੇਕੇ ਗਈ ਸੀ, ਮੈਂ ਅੱਡੇ ਜਿਹੇ ਤੇ ਦੇਖੀ ਤੇ ਆਈ ਨਹੀਂ ਹਜੇ ਤੱਕ ਹੈ।
ਉਹ ਬੰਦਾ ਨਹੀਂ ਸੀਗਾ। ਨਾ ਹੀ ਨਹੀਂ ਯਾਰ।
ਮੈਂ ਮੈਂ ਲੈ ਆਉਣਾ ਹੈ।
ਲੈ, ਮੇਰੇ ਪਾਪਾ ਕਾਹਦੇ ਵਾਸਤੇ?
ਉਹ ਕੰਮ ਤੇ ਵਗ ਜਿਓ, ਕਿਉਂ ਦਿਹਾੜੀ ਛਡਾਉਣੀ ਐ?
ਉਹ ਤੂੰ ਵਿਆਹ ਕਰਾ ਲਾ, ਕਿਉਂ ਦੂਜਿਆਂ ਦੀ ਮੰਨੇਗਾ ਰਾਣਾ ਤਾਂ
ਉਹ ਹੁੰਦਾ ਨਹੀਂ, ਉਦੋਂ ਤਾਂ ਤੇਰੀ ਬੀਬੀ ਪਿੱਛੇ ਫਿਰੀ ਗਿਆ। ਮੈਂ ਕਿਹਾ ਹੈ, ਉਹ ਤਾਂ ਭੈਣ ਦਾ ਚਾਅ ਹੁੰਦਾ ਮੈਨੂੰ ਵੀ ਮੈਂ ਕਿਹਾ ਚੱਲ ਭਰਜਾਈ ਨਾਲ ਚੌੜ ਕਰਦੇ ਆ। ਉਦੋਂ ਉਹਦੇ ਚੱਕਰ ਚੱਕਰ 'ਚ ਫਿਰ ਮੈਂ ਸਾਕ ਜਿਹਾ ਕਰਾਇਆ ਨਹੀਂ, ਆਈਓ ਰਹਿ ਗਿਆ।
ਉਹਦੇ ਚੱਕਰ 'ਚ ਨਹੀਂ ਕਰਾਇਆ ਕਿ ਹੋਈ ਨਹੀਂ?
ਓਏ ਹੁੰਦਾ ਤੀ ਬਥੇਰੇ ਹੁੰਦੇ।
ਬਾਹਰ ਕੇ ਬਾਪੂ।
ਹਾਂ ਜੀ ਹਾਂ।
ਠੀਕ ਹੈ, ਬਾਹਰ ਖੋਲ ਕੇ ਉਹ
ਹਾਂ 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 ਆ ਜੀ ਭਰਾਵਾ, ਚਲੋ।
ਬਈ ਬਾਹਲਾ ਟਾਈਮ ਨਾ ਲਾਇਆ ਹੋਣਾ, ਉਹਦੀਆਂ ਆ ਜਾਓ, ਮੇਰੇ ਕੋਲ ਮੈਂ ਇੱਕ ਨਹੀਂ ਫਿਰਨਾ।
ਖੰਗੀ ਜਾਊਗਾ ਜਦੋਂ ਬਸ ਉਹਦੀ ਆ ਜੀ ਬਈ। ਥੋੜਾ ਪਿੱਛੇ ਤੇਰਾ ਪੈਰ ਆਈ ਜਾਂਦਾ।
ਪੈਰ ਪਿੱਛੇ ਰੱਖ, ਹੋਰ ਪਿੱਛੇ ਹੋ ਜਾ ਬਾ। ਰੈਡੀ, ਐਕਸ਼ਨ।
ਤੂੰ ਦਵਾਈ ਦੂਈ ਲੈ ਲਿਆ ਕਰ, ਖੰਗੀ ਜਾਂਦੀ।
ਹਾਏ ਹਾਏ ਹਾਏ, ਆ ਗਿਆ, ਹੋ ਗਿਆ ਟਾਈਮ ਡਿਊਟੀ ਦਾ ਹੈ।
ਉਹ ਤੁਹਾਡੇ ਜਾਣਾ ਸੀ, ਕੰਮ ਜਾਣਾ ਸੀ ਕੁਛ ਵੇਲੇ ਤੁਸੀਂ।
ਕੰਮ ਜਾਣ ਦੀ ਕੰਮ ਨੂੰ ਮੇਰਾ ਛੜਾ ਐਮਐਲਏ ਦਾ ਪੀਏ ਹੈ, ਕੰਮ ਨੂੰ ਕੀ ਕਰਨਾ ਤੈਂ? ਆ ਪਾ ਕੇ ਪੀਪ ਨਹੀਂ ਵਰਗੀ ਪੈਂਟ ਤੜਖੀ ਨਿਕਲ ਜਾਣੇ ਕਮਲੇ ਕੱਛਣ ਤੇ ਗੱਲ ਨਹੀਂ ਬਾਤ ਨਹੀਂ।
ਉਹ ਕਿਸੇ ਰਿਸ਼ਤੇਦਾਰ ਦੇ ਵੀ ਜਾਣਾ ਤੇ ਉੱਥੇ ਜਾਂਦੇ ਨਹੀਂ, ਘਰੇ ਬੈਠੇ ਲੜੀ ਜਾਂਦੇ ਰਹਿੰਦੇ ਹੋ।
ਹੋਰ ਹੋਰ ਘਰੇ ਬੈਠੇ ਲੜਿਆ, ਤੇਰੀਆਂ ਮਾਵਾਂ ਬੰਨੀਆਂ ਪਈਆਂ ਨੇ ਤਾਂ ਬੰਨ ਚ ਪਕਾ ਦੇ, ਨਹੀਂ ਆਪਦਾ ਕਰ ਲੈ।
ਆਇਆ ਹੁਣ ਕਾਲੀ ਤਾਂ ਲੱਗਿਆ ਹੁਣ।
ਹਾਂ, ਨੱਤੀਆਂ ਭਰ ਕੇ ਨਾ ਗਾਉਣ ਵਾਲਾ ਵਾਂਗੂ, ਗਾਉਣ ਵਾਲਾ ਵਾਂਗੂ ਨੱਤੀਆਂ ਭਰ ਕੇ ਉਹਨਾਂ ਹੋ ਕੇ ਗੱਲ ਕਰ ਲੈ ਮੇਰੇ ਨਾਲ। ਉਹਨਾਂ ਆ ਜਾ, ਇੱਧਰ ਕੀ ਜਾਣਾ, ਇੱਧਰ ਕੀ ਰੱਖਿਆ ਹੋਇਆ ਤੇਰਾ?
ਹੁਣ ਅੱਗੇ ਵੀ ਤਾਂ ਜਾ ਲੈਂਦੇ ਮੈਨੂੰ ਕੁਛ।
ਜਾ ਲੈਣ ਬਾਗ ਜੀ, ਪਹਿਲਾਂ ਮੇਰੇ ਨਾਲ ਤਾਂ ਗੱਲ ਕਰ ਲੈ। ਹਾਂ, ਦਵਾਈ ਬੂਟੀ ਦਵਾਈ ਬੂਟੀ, ਮੇਰਾ ਸਾਲਾ ਨਾ ਤਾਂ ਕੋਈ ਮੈਨੂੰ ਸ਼ਹਿਰ ਲੈ ਜਾਂਦਾ ਹੈ। ਇੱਥੇ ਵਾਲੇ ਡਾਕਟਰ ਨੇ ਗ- ਲਵਾਈ ਜਾਓ ਪਾਣੀ। ਹੋਰ ਕਿੱਥੇ ਆਵਾਂ?
ਹੋਰ ਕੋਈ ਕੰਮ ਨਹੀਂ?
ਹਾਂ, ਮਾੜਾ ਮੋਟਾ ਵੀਰ ਬਣ ਕੇ ਸਿਆਣਾ ਬੈਣਾ ਤੈਨੂੰ ਮੈਂ ਸਮਝਾਉਂਦਾ ਚੰਗਾ ਨਹੀਂ ਲੱਗਦਾ। ਹਾਂ।
ਉਹ ਬਾਪੂ, ਤੂੰ ਤਾਂ, ਮੈਂ ਤਾਂ ਤੈਨੂੰ ਚੰਗੇ ਵਾਸਤੇ ਕਰ, ਮੇਰੇ ਸਾਹਮਣੇ ਤਾਂ ਨਾ ਬੇਇੱਜ਼ਤੀ ਕਰਿਆ ਕਰ।
ਕਿਸੇ ਨੂੰ ਇਹ ਕਿਹੜਾ ਹੁਣ ਪਠਾਨਕੋਟ ਤੋਂ ਆਇਆ ਆਹ ਦੀ ਘਰ ਇਹਦੇ ਨਾਲ ਸਾਰਾ ਕੁਝ ਹੀ ਸੁਣਦਾ ਇਹਨੂੰ। ਹਾਂ।
ਉਹ ਇਹ ਉਹ ਜੇ ਤੂੰ
ਐ ਸਪੀਟੀ ਨਾਲ ਪਾਈ ਪਿਆ ਵੀਡੀਓ ਨੈਟ ਤੇ।
ਲੈ
ਇਹਦੀ ਛੀਟੀ ਓਏ।
ਓਏ ਨਹੀਂ ਜਿਹੜੀ ਉਹ ਨਹੀਂ।
ਉਹ ਸਪੀਡ ਬੁੜੀ ਬਾਪੂ ਤਾਂ
ਫਿਰ ਉੱਥੇ ਕੱਢ ਲੈ ਤੁਸੀਂ ਕੋਚੀ ਵਾਲਾ ਤਾਂ।
ਸਾਡੇ ਵਾਲੇ ਕੱਢ ਲੈ।
ਆਂਡੇ ਵਾਲੇ ਨੇ ਆ ਜਾਓ।
ਧੰਨਵਾਦ ਬਾਈ ਬਹੁਤ ਬਹੁਤ। ਹਾਂ ਆ ਲਿਆ।
ਜੇ ਚਿੱਕੜਾ ਤਾਂ ਪੱਲੀ ਚੱਕ ਲਿਆ, ਫਿਰ ਪੱਲੀ ਚੱਕ ਲਿਆ, ਚੱਕ ਲਿਆ, ਪੱਲੀ ਚੱਕ ਲਿਆ।
ਉਹ ਤਾਂ ਇੱਥੇ ਵੀ ਸ਼ਾਟ ਵਧੀਆ ਸੀ।
ਉੱਥੇ ਹੀ ਮੈਂ ਕਿਹਾ ਜੀ ਮੈਂ ਮੈਂ ਕਹਿੰਦਾ ਉੱਥੇ ਵਾਲਾ।
ਕੋਲੇ ਰੱਖ ਕੇ ਨਾ ਉਹ ਸਾਹਮਣੇ ਪੈ ਗਈ।
ਪਹਿਲਾਂ ਖੜਾ ਹੋਇਆ ਬਾਈ, ਖੜਾ ਹੋਇਆ ਪਹਿਲਾਂ, ਇਸ ਬਾਅਦ ਐ ਕਲਿੱਕ ਜੇ ਕਰਕੇ ਉੱਥੇ ਧੱਕ ਕੇ ਫੋਨ ਫੇਰ ਲੜ ਗਈ।
ਬਈ ਆਲਰੇਡੀ ਪਿਆ ਹੋਵੇ, ਕਿਉਂਕਿ ਉਹ ਸਾਹਮਣੇ ਤਾਂ ਫਿਰ ਉਹਨਾਂ ਨੂੰ ਦਿਖ ਜਾਊਗਾ ਉਹ।
ਨਹੀਂ ਨਹੀਂ, ਉਹ ਜਦੋਂ ਪਊਗਾ ਮੈਂ ਤਾਂ ਮੈਂ ਜਦੋਂ ਪੈ ਗਿਆ, ਠੀਕ ਆ, ਉਹ ਪਤਾ ਲੱਗੇ ਲੱਗੇ ਵੀ ਇਹ ਹਾਂ ਬਣਾ ਰਿਹਾ ਕੋਈ।
ਚੱਲ ਚੱਲ, ਬਣਾ ਲਾ ਕਿ ਰੀਲ ਬਣਾ ਲਾ, ਤੇਰੇ ਕੋਲੇ ਮਾਈਕ ਤਾਂ ਹੈਗਾ।
ਹਾਏ ਓਏ, ਮਰ ਗਿਆ ਭੈਣ ਦਾ।
ਫੱਟੇ ਗਏ ਆਪਾਂ ਤਾਂ।
ਹਾਏ ਓਏ ਰੱਬਾ, ਪੱਟੇ ਗਏ। ਹਾਏ ਓਏ, ਹਾਏ ਹਾਏ ਓਏ।
ਤੁਹਾਡੀ ਭਾਈ ਮੇਰਾ ਥਾਂ ਉੱਠ ਖੜਾ ਆ ਕੀ ਕਰਦਾ ਵਾ?
ਉਹ ਕੀ ਹੋ ਗਿਆ ਬਾਪੂ ਤੈਨੂੰ?
ਨਹੀਂ ਤੇਰੀ ਸ਼ਰਮ ਤੇਰੀ ਖੜ ਜਾ, ਤੂੰ ਨਾ ਮਾਰੀ, ਮੇਰਾ ਹੱਕ ਆ। ਸ਼ਰਮ ਤੇਰੀ ਹੈ।
ਬੱਕਰਾ ਮੇਰਾ ਸਾਲਾ।
ਆਹਾ ਬੰਨੀਆਂ ਪੱਟੀਆਂ ਮੇਰਾ ਸਾਲਾ ਮੈਲਾ ਖੜ ਜੂ ਸਿਰ ਦਾ ਤੇਰਾ।
ਉਹ ਬਾਪੂ, ਮੈਂ ਤਾਂ ਵੀਡੀਓ ਬਣਾਉਂਦਾ ਸੀਗਾ।
ਚੋਦਾ ਹੋਇਆ ਵੀਡੀਓ ਦਾ।
ਓਹੋ।
ਉਹੀ ਤਾਂ ਗੱਲ ਹੈ ਤਾਂ ਫਿਰ।
ਖੜ ਜਾ, ਖੜ ਜਾ। ਇਹਦੇ ਉਹ ਨਾ ਕੋਈ ਝੂਠ ਨਹੀਂ ਪਾ ਦੀ, ਨੁਕਸ ਨਾ ਬਿਠਾ ਦੀ ਵੀਰ।
ਉਹ ਜਾ ਯਾਰ ਬਾਪੂ, ਤੂੰ ਹੋਰ ਹੀ ਕੰਮ ਕਰਵਾਈ ਜਾਂਦਾ ਤੂੰ ਇਹਨਾਂ ਕੋਲ। ਦੱਸ, ਮੈਂ ਤੇਰਾ ਲਿਹਾਜ਼ ਰੱਖਣਾ ਤਾਇਆ ਕਰਕੇ, ਜੇ ਤੈਨੂੰ ਹੁਣ ਪੁੱਠਾ ਲਮਕਾਇਆ ਹੁੰਦਾ ਮੈਂ। ਮੈਂ ਬਾਪੂ ਕਰਕੇ ਕੁਝ ਨਹੀਂ ਕਹਿਣਾ ਤੈਨੂੰ।
ਗੋਲੂ ਭਲਵਾਨ ਨਾਲ ਲੜਦਾ ਰਿਹਾ, ਮਾਰ ਕੇ ਥਾਪੜਾ ਮੂੰਹ ਕੱਢ ਦੂੰ ਮੈਂ।
ਪਰੇ।
ਮੇਰਾ ਸਾਲਾ।
ਇੱਧਰ ਕਿੱਧਰ ਜਾਣਾ? ਉਰਾਂ ਆ ਜਾ ਵੀਰ ਬਣ ਕੇ ਇਕੱਠਾ ਕਰਨ ਨੂੰ ਲਿਆਉਣਾ ਮੇਰੇ ਜਿਹੜਾ।
ਮੈਂ ਨਹੀਂ ਲੈਣਾ, ਆਪੇ ਕਰ ਲਓ।
ਉਰਾਂ ਆ ਜਾ, ਉਰਾਂ।
ਆਪੇ ਲੈ ਕੇ।
ਇਹਦਾ
ਦੇਖ ਲੈ, ਤੂੰ ਕਹੇਗਾ ਕੱਖ ਪਾਉਣੇ ਨੇ, ਮੈਂ ਕਹੂੰ ਪਾਉਣੇ ਨਹੀਂ। ਆ ਜਾ ਮੁੜਿਆ ਮੁੜਿਆ, ਵਧੀਆ ਰਹੇਗਾ।
ਬੰਦੇ ਦਾ ਪੁੱਤ ਬਣ ਜਾ।
ਬੜੀ ਵਿਚਾਰ ਲੈ।
ਤੇਰੀ ਇੱਜ਼ਤ ਕਰਦਾ ਬਾਪੂ।
ਇੱਜ਼ਤ ਟੱਟੂ ਦੀ ਰਹੇਗੀ, ਪੱਲੀ ਦਾ ਭਗਾ ਕੇ ਮੱਥੇ ਕੋਲੇ ਮਾਰੀ ਚੱਕ।
ਖੜ ਜਾ ਕਿਉਂ?
ਫਿਰ ਅਸੀਂ ਕੀ ਕਰੀਏ, ਕੈਮਰਾ ਤਾਂ ਉਧਰ ਆ।
ਐਕਸ਼ਨ।
ਚੱਲ ਉਹ ਚੱਲ, ਤੇਰੇ ਨਾਲ ਮੈਂ ਕਰਦਾ ਗੱਲ।
ਤੇਰੇ ਰੱਖਦੇ ਦੀ ਚੱਲ ਤੈਨੂੰ ਮੇਰਾ ਸਾਹ ਕਿਵੇਂ ਦੇਖ ਬੱਲ ਜੇ ਟੇਰਦਾ।
ਤੇਰੀ ਬਹੂ ਨੂੰ ਕਰਤੂਤਾਂ ਦੱਸਾਂ, ਤੇਰੀ ਇੱਜ਼ਤ ਕੀ ਰਹੂ?
ਉਹ ਹੁਣ ਤਾਂ ਪਤਾ ਹੀ ਹੈ ਤੁਹਾਡੀ ਕਰਤੂਤਾਂ ਦਾ।
ਤੇਰੀਆਂ ਦਾ ਕਹਿਣਾ, ਤੇਰੀਆਂ ਦਾ।
ਕੀ ਹੋ ਗਿਆ ਬਾਪੂ ਜੀ?
ਤੇਰੀ ਬੀਬੀ ਕਿੱਥੇ ਮਾਤਾ?
ਲੈ ਖਾ ਖਾ ਭੋਲੇ ਭਾਈ, ਇਹਦਾ ਦਿਮਾਗ ਹੱਲ ਗਿਆ।
ਆਹੋ।
ਦੰਦਾ ਹੱਲਦਾ ਤੇਰਾ ਮੇਰੇ ਛਾਲਿਆ, ਮੈਨੂੰ ਲੱਗ ਗਿਆ ਪਤਾ।
ਤੇਰਾ ਹੱਲਿਆ ਪਿਆ, ਤੂੰ ਜਮਾ ਹੀ ਹੱਲਿਆ ਪਿਆ।
ਆਉਂਦੀ ਆ ਮੈਨੂੰ, ਉਹ ਆ ਗਈ।
ਉਹ ਕਿਹੜਾ ਘਰਾਂ ਟਿਕਦੀ ਆ?
ਹਾਂ।
ਖਬਰਾਂ ਨਹੀਂ ਪਤਾ ਨਾ ਹੈਗੀ ਤਾਂ ਅੰਦਰ ਹੀ ਸੀਗੀ, ਕੁਝ ਕਰਨ ਲੱਗ ਰਹੀ ਹੋ।
ਆ ਦੇਖ ਅਮਨ ਰੋੜੇ ਦਾ ਪੀਏ ਦੇਖ ਲੈ, ਬਾਹਾਂ ਪਿੱਛੇ ਕਰੀ ਖੜਾ।
ਲਵਲੀ ਨੇ ਇੰਨੀ ਕੰਟਰੋਲ ਕੀਤੀ।
ਯਾਰ ਆ ਨਹੀਂ ਹਟਦਾ ਕੁੱਤਾ ਬਹੁਤ।
ਹੁਣ ਤਾਂ ਮੈਂ ਹੁਣ ਤਾਂ ਮੈਂ
ਯਾਰ ਤੂੰ ਸਾਡਾ ਗਵਾਂਢੀ ਆ, ਓਵਰਲੈਪ ਕਰ ਰਿਹਾ ਤੂੰ, ਆ ਜਾ।
ਭਤੀਜਾ ਮੇਰਾ ਯਾਰ।
ਕੋਈ ਨਹੀਂ ਭਤੀਜਾ ਵੱਟੂ ਆ ਸਕਣਾ, ਆ ਜਾ।
ਬਸ। ਜੇ ਭਤੀਜੇ ਨੇ ਸੇਕਤਾ ਫੇਰ?
ਤੇਰੇ ਰੱਖਦੇ ਵੀ ਚੱਲ
ਚੱਲ ਯਾਰ, ਪਹਿਲਾਂ ਹੀ ਕਿੱਥੇ ਰੱਖਦੇ ਦੀ ਉਹ ਆਊ ਹਜੇ ਤੇਰੀ ਆਂਟੀ ਤੇਰੀ।
ਵਿਚਾਲੇ ਵਿੱਚ ਆ ਕੇ ਬੋਲਿਓ, ਇੱਥੇ ਇੱਧਰ ਹੀ ਲੱਗ ਗਏ।
ਚੱਲ ਮੈਂ ਕਰਦਾ ਤੁਹਾਡੇ ਨਾਲ ਗੱਲ ਉੱਥੇ ਜਾ ਕੇ।
ਕਰ ਲੈ, ਤੂੰ ਕਰ ਲੈ ਪਹਿਲਾਂ ਹੈ। ਆ ਜਾ ਦੇਖ ਤਾਂ ਲੈ ਕਿਵੇਂ।
ਤੇਰੀ ਬਹੂ ਨੂੰ ਤੇਰੀਆਂ ਕਰਤੂਤਾਂ ਦੱਸਾਂ, ਤੇਰੀ ਇੱਜ਼ਤ ਕੀ ਰਹੂ?
ਉਹ ਬਹੂ ਨੂੰ ਤਾਂ ਪਤਾ ਹੀ ਹੈ ਤੁਹਾਡੀ ਕਰਤੂਤਾਂ ਦਾ। ਆਹੋ।
ਇਹਦਾ ਤਾਂ ਭੋਲੇ ਖਾ ਖਾ ਦਿਮਾਗ
ਮਾਂ ਕਿੱਥੇ ਆ? ਮਾਂ ਨੂੰ ਬੁਲਾ।
ਤੂੰ ਕਿਉਂ ਹੱਸਿਆ?
ਪਹਿਲਾਂ ਹੱਸ ਲਓ।
ਹੁਣ ਤਾਂ ਮਾਰਿਆ ਵੀ ਨਹੀਂ ਇਹਨੇ।
ਪਹਿਲਾਂ ਪੂਰਾ ਖੂਬ ਹੱਸ।
ਵਿਚੋਲਾ ਸਾਰਾ ਮਿਕਸ ਹੀ ਚੱਲ ਰਿਹਾ ਅੱਜ ਤਾਂ।
ਉਹ ਆਏ।
ਸੀਨ ਤਾਂ ਨਿਕਲਦਾ ਨਹੀਂ, ਕੈਮਰਾ ਲੈ ਕੇ ਖੜ ਗਏ ਅਸੀਂ ਬਈ, ਥੱਕ ਹਾਰ ਕੇ ਖੜ ਗਏ।
ਸੀਨ ਨਹੀਂ ਹੋ ਰਿਹਾ ਇਹਨਾਂ ਤੋਂ।
ਕਰਾਤੀ ਆ ਬੰਦੇ ਨੇ।
ਟੇਕ ਟੇਕ ਤੇ ਟੇਕ।
ਹਾਂ।
ਕਿਹਨੇ ਕਰਾਈ ਆ?
ਹੱਸਿਆ ਬੰਦੇ ਨੇ ਹੱਸਿਆ ਤਾਂ ਤੂੰ ਆਪ ਆ ਵੀਰ।
ਇਹ ਯਾਰ ਇੱਕ ਦੋ ਵਾਰੀ ਹੱਸਿਆ ਮੈਂ ਯਾਰ।
ਨਾਲ ਕਰਾਈ ਸੀ ਵਿੱਚੋਂ। ਦੱਸ ਦੱਸੂ ਇਹ ਕਰਤੂਤਾ ਦੱਸੂ।
ਆ ਤੂੰ ਬੰਦਾ ਬਣ ਜਾ।
ਤੂੰ ਤਾਂ ਮੈਂ ਦੱਸਦਾ ਪੁੱਤ ਤੇਰੀ ਭਾਈ ਤੇਰੀ ਬੀਬੀ ਨੂੰ ਬੁਲਾ।
ਬੁਲਾਉਣੇ ਕੀ ਹੋ ਗਿਆ ਬਾਪੂ ਜੀ?
ਕੋਈ ਨਾ ਦੱਸਦਾ ਸਾਰੀ ਗੱਲ ਰਾਮ ਕਹਾਣੀ, ਨਾਲੇ ਤੂੰ ਸੁਣ ਨਾਲੇ ਉਹਨੂੰ ਸੁਣਾਉ।
ਯਾ ਮੇਰਾ ਛਾਲਾ ਭੋਲੇ ਖਾਂਦਾ ਵੀਰ ਇਹ ਉਹਦੇ ਸੁੱਖੇ ਵਾਲੇ।
ਇੰਨਾ ਕੀ ਕਹੇ ਬੰਦੇ ਨੂੰ, ਮਾੜੀ ਮੋਟੀ ਲਿਮਟ ਹੁੰਦੀ ਆ ਕਿਸੇ ਚੀਜ਼ ਦੀ।
ਦੰਦਾ ਹੱਸਦਾ ਨਾ।
ਮੈਂ ਹਾਕ ਮਾਰਦਾ ਫਿਰ।
ਉਹ ਕਬਰਾ ਕਰਿਆ ਹੂ ਉਹਦਾ ਆਪ ਕੁੱਤੇ ਉਹ ਕਬਰੇ ਕੱਸਦੀ ਰਹਿੰਦੀ ਹੈ।
ਇਹਦਾ ਤਰਾਹ ਕਰਤਾ ਮੇਰੇ ਸਾਲੇ ਨੇ।
ਆ ਆ ਗਈ।
ਨਹੀਂ ਆਉਣ ਸਾਰੀ ਖੱਪ ਪੱਟਣ ਲੱਗ ਜਾਣ ਤੇ ਉਹਦੀ ਪਤਾ ਲੱਗ ਜਾਂਦਾ ਜਦੋਂ ਅੱਡੇ ਕੋਲ ਆਉਂਦੇ ਹੋ ਵੀ ਤੁਸੀਂ ਆਉਣੇ ਆ ਦੋਨੇ ਜਣੇ ਤੁਰੇ।
ਗੱਲ ਸੁਣ ਲੈ ਬੇਬੇ।
ਹਾਂ ਦੱਸ।
ਤੂੰ ਮੈਨੂੰ ਕੱਖ ਲੈਣ ਭੇਜਿਆ?
ਵੇ ਭੇਜਿਆ, ਫਿਰ ਲੈ ਕੇ ਤਾਂ ਨਹੀਂ ਆਇਆ।
ਆ ਮਗਰ ਭੇਜ ਤੇ ਕਾਹਦੇ?
ਉਹ ਤੈਂ ਸਾਡਾ ਨਹੀਂ ਕੱਖ ਰਹਿਣ ਦਿੱਤਾ ਬੈਰੀਆ, ਤੈਂ ਸਾਡਾ ਨਹੀਂ ਕੱਖ ਰਹਿਣ ਦਿੱਤਾ।
ਤੈਨੂੰ ਨਾਲ ਚੁਕਾਉਣ ਭੇਜਿਆ ਸੀ, ਮੈਂ ਕਿਹਾ ਚੱਲ ਕੱਲਾ।
ਕੌਣ ਵਾਸਤੇ ਭੇਜਿਆ?
ਤੈਥੋਂ ਨਹੀਂ ਕੁਛ ਬਣਦਾ, ਗੱਲਾਂ ਵਾਲਾ ਤੈਥੋਂ ਨਹੀਂ ਕੁਛ ਹੁੰਦਾ।
ਗੱਲਾਂ ਨਹੀਂ ਮੈਂ
ਮਾੜੀ ਮੋਟੀ ਸ਼ਰਮ ਹੋਵੇ ਬੰਦੇ ਨੂੰ, ਮੈਂ ਤਾਂ ਮਾਰੀ ਚੰਗਿਆੜ।
ਜੇ ਜੇ ਪਿਓ ਨੂੰ ਹੋਵੇ ਤਾਂ ਪੁੱਤ ਨੂੰ ਹੋਵੇ।
ਹਾਂ, ਮਹਾਂ ਲੈ ਵੀ ਮੁੰਡਾ ਤਾਂ ਹੈ ਨਹੀਂ, ਮਹਾ ਮੁੰਡਾ ਤਾਂ ਹੈ ਨਹੀਂ। ਮੁੰਡਾ ਜਦੋਂ ਦੇਖਿਆ ਮੁੰਡੇ ਨੇ ਮਾਰੀ ਛਾਲ।
ਹਾਂ,
ਹਾਂ, ਮਾੜਾ ਮੋਟਾ।
ਇਹਦਾ ਮੂਦਾ ਪੈ ਜਿਵੇਂ ਧੁੱਪ ਅੰਗਰੇਜ਼ ਉਹਦੇ ਪਏ ਹੁੰਦੇ
ਹਾਂ
ਬਾਪੂ
ਨੇ
ਹਾਂ,
ਬਾਪੂ ਬਾਪੂ ਬਣ ਕੇ ਰਿਹਾ ਕਰੋ।
ਸਮੁੰਦਰ ਪੂਰੇ ਹੈ।
ਤੂੰ ਵੀ ਬੰਦਾ ਬਣ ਜਾ, ਬੰਦਾ ਬਣ ਜਾ ਓਏ
ਮੈਂ ਤਾਂ ਬੰਦਾ ਹੀ ਆ।
ਇਹ ਨਹੀਂ ਬਣਦਾ
ਬਾਂਦਰਾ।
ਆ ਦੇਖੀ ਆ ਕਿਹੜਾ ਬੰਦਾ ਦਾ, ਮੈਂ ਤਾਂ ਬੰਦੇ ਹੀ ਆ ਲੈ ਐਂ ਦੱਸ ਆ ਕਿਹੜਾ ਬੰਦਾ।
ਕਦੇ।
ਇਹਦਾ ਲੈ ਲੈ
ਆ ਦੇਖ।
ਉਹ।
ਮੈਂ ਤੈਨੂੰ ਦੱਸਣਾ ਭੁੱਲ ਗਈ, ਤਿੰਨ ਚਾਰ ਗੇੜੇ ਮਾਰ ਕੇ ਜਾਂਦਾ ਦਿਨ ਚ ਇਹ, ਅਗਲੇ ਦੇ ਪੈਸੇ ਕਿਉਂ ਨਹੀਂ?
ਪੈਸੇ ਦੇ ਓਏ, ਪੈਸੇ ਦੇ ਅਗਲੇ ਦੇ।
ਮੈਂ ਕਾਹਦੇ ਪੈਸੇ ਦੇਵਾਂ?
ਲੀਲੇ
ਅੱਜ ਜਾੜ ਥੱਲੇ ਆਇਆ ਤੂੰ।
ਦੇਣੇ ਤਾਂ ਤੈਂ ਆ।
ਆ ਗਿਆ।
ਹਾਂ। ਚਲੋ।
ਰੈਡੀ ਤੇ ਐਕਸ਼ਨ।
ਓਏ ਆ ਕਿਹੜਾ ਬੰਦਾ ਹੁੰਦਾ? ਅਖੇ ਲਾਮਾ ਬੰਦਾ ਛਾਤੀ ਕੱਢ ਕੇ ਕਿਹੜਾ ਬੰਦਾ ਹੁੰਦਾ ਯਾਰ?
ਆਪਣਾ ਘੱਟ ਕਰਿਆ ਕਰ ਤੇ ਘਰੇ ਜਾਇਆ ਕਰ, ਬੋਲੀ ਜਾਂਦਾ ਇੱਥੇ।
ਮਾਤਾ ਦੀ ਛਾਤੀ ਤੇ ਵਾਲ ਸੁਣੇ ਦੀ ਆ ਨਵਾਂ ਵੀਰ।
ਆ ਮੈਂ ਕਿਹਾ ਤੂੰ ਖੇਤ ਬਾਗ ਨਾ ਕਿਤੇ ਕਿੱਧਰੇ ਬੰਦਾ ਮਿਲਦਾ ਤਾਂ ਨਹੀਂ, ਮੈਂ ਚਾਰ ਗੇੜੇ ਪਹਿਲਾਂ ਮਾਰ।
ਉਹ ਮੈਨੂੰ ਜੱਫੀ ਪਾਉਣੀ ਲੈ ਪਾ ਲੈ ਜਿਹੜੀ ਪਾਉਣੀ।
ਜੱਫੀ ਨਹੀਂ ਪਾਉਣੀ, ਮੇਰੇ ਪੈਸੇ ਦੇ ਯਾਰ, ਜੱਫੀ ਦਾ ਗੱਲ।
ਬੇ ਆਪਣੇ ਘਰੇ ਚਾਰ ਚਾਰ ਗੇੜੇ ਮਾਰਦਾ ਇਹ।
ਕਿਹਦਾ ਮੁੰਡਾ ਮੈਂ ਪਛਾਣਾ ਨਹੀਂ।
ਹਾਂ, ਤੈਨੂੰ ਕਿੱਥੇ ਪਛਾਣਾ?
ਨਿਗਾਹ ਠੀਕ ਲਾਉਣੀ, ਨਿਗਾਹ ਕੰਮ ਕਰਨ ਨੂੰ ਹੱਟ ਗਈ ਬਈ ਤਾਂ।
ਦੋ ਵਾਰ ਤਾਂ ਮੈਨੂੰ ਕਹਿੰਦਾ ਮੈਂ ਪੈਸਾ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ।
ਅੱਜ ਜਾੜ ਥੱਲੇ ਆਇਆ ਤੂੰ।
ਇੱਕ ਮਿੰਟ ਬਾਈ, ਇੱਕ ਮਿੰਟ, ਇੱਕ ਮਿੰਟ। ਪਹਿਲਾਂ ਮੈਨੂੰ ਐਂ ਦੱਸ ਦੇ, ਪੰਜ ਸੌ ਦਾ ਸੌਦਾ ਗਿਆ ਤਾਂ ਗਿਆ ਕਿਤੇ, ਘਰੇ ਤਾਂ ਤੂੰ ਲੈ ਕੇ ਨਹੀਂ ਆਇਆ। ਦੱਸ ਕਿਹਨੂੰ ਦਵਾਇਆ ਅੱਜ? ਦੱਸ ਕੀ ਜਾਈ ਫਿਰ, ਜਾਂ ਅੱਜ ਤੂੰ ਨਹੀਂ ਜਾਂ ਮੈਂ ਨਹੀਂ ਹੈ। ਇਹਨੂੰ ਦਵਾਇਆ ਸੀ ਪਹਿਲਾਂ ਮੈਨੂੰ ਐਂ ਦੱਸ ਨਾ ਤੇ ਰੰਨ ਨਾ ਇਹਦੇ ਕੰਨੇ ਨੂੰ ਕਿੱਥੇ ਸੌਦਾ ਦਵਾਤਾ ਤੈਂ?
ਮੈਨੂੰ ਲੱਗਦਾ
ਇਹਦੇ ਘਰੇ ਕੌਣ ਆ ਚੂੜੇ?
ਬਾਈ, ਇਹਦੇ ਨਾਲ ਗੱਲ।
ਮੈਂ ਮੈਂ ਤਾਂ
ਉਹ ਕੀ ਹੋ ਗਿਆ ਤਾਂ? ਖੜੀ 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 ਖੜੀ, ਉਹ ਕੀ ਹੋ ਗਿਆ ਤਾਂ?
ਓਏ ਕੁਝ ਨਹੀਂ, ਉਹਦਾ ਭਰਤੀ ਦੀ ਤਿਆਰੀ ਕਰਦਾ ਸੀ ਸ਼ੇਰਾ।
ਆ ਉਮਰ ਚ ਤਾਂ ਕਿਹੜੀ
ਮਾਤਾ ਪੰਜ ਤੋਂ।
ਸੁੱਖੇ ਹੱਥ ਦੇਖਣ ਨੂੰ ਨਹੀਂ ਕਿਹਾ।
ਐਡੀ ਦੂਰੋਂ ਬਲਰ ਮਾਰਦਾ ਉਹਨੂੰ।
ਚੱਲ।
ਦੋ ਮਿੰਟ ਕਰਨ ਤੁਰ ਕੇ ਬੋਲਿਆ ਕਰ ਦੋ ਪੱਬ ਯਾਰ।
ਐਕਸ਼ਨ।
ਉਹ ਤਾਇਆ ਖੜੀ ਖੜੀ ਓਏ, ਖੜੀ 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 ਖੜੀ।
ਕੀ ਹੋ ਗਿਆ ਤਾਂ? ਕੀ ਹੋ ਗਿਆ ਤਾਂ?
ਕੁਛ ਨਹੀਂ, ਉਹਦਾ ਭਰਤੀ ਦੀ ਤਿਆਰੀ ਕਰਦਾ ਸੀ।
ਆਹ ਉਮਰ ਚ ਕਿਹੜੀ ਭਰਤੀ ਤਾਂ?
ਹੈ?
ਆਹ ਉਮਰ ਚ।
ਉਹ ਤਾਂ ਕਹਿੰਦੇ ਭਰਤੀ ਵਾਲਿਆਂ ਨੂੰ ਸਾਕ ਹੁੰਦਾ, ਮੈਂ ਕਿਹਾ ਚੱਲ ਰੇਸ ਲਾ ਕੇ ਦੇਖ ਲੈ।
ਨਾ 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 ਤਾਇਆ, ਗੱਲ ਤਾਂ ਕੁਝ ਹੋਰ ਹੈਗੀ। ਦੱਸ ਦੇ ਤਾਇਆ ਮੈਂ।
ਉਹਦਾ ਕੁਛ ਨਹੀਂ।
ਨਹੀਂ ਤਾਇਆ, ਮੈਂ ਨਹੀਂ ਦੱਸਦਾ, ਗਾ ਕਿਸੇ ਨੂੰ ਦੱਸ ਦੇ ਕੀ ਹੋ ਗਿਆ।
ਸਾਰਾ ਕੁਝ ਤੈਨੂੰ ਭੇਤ ਅੱਜ ਹੀ ਦੇ ਦਾ ਤੇਰੇ।
ਉਹ ਨਹੀਂ ਨਹੀਂ ਤਾਇਆ, ਲੈ ਫਿਰ ਮੈਨੂੰ ਭਤੀਜਾ ਨਹੀਂ ਮੰਨਦਾ ਹੈਗਾ।
ਭਤੀਜਾ ਐ ਤਾਂ ਮੈਂ ਤੇਰੀ ਬੀਬੀ ਨੂੰ ਘਰ ਵਾਲੀ ਵੀ ਮੰਨਦਾ, ਉਹ ਤਾਂ ਮੰਨਦੀ ਨਹੀਂ ਮੈਨੂੰ ਕੁਛ ਹੈ।
ਉਹ ਯਾਰ ਤਾਇਆ, ਤੂੰ ਗੱਲ ਮੇਰੀ
ਮੰਨੇ ਮਨਾਉਣ ਨਾਲ।